ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਦੋ ਪੰਕਤੀਆਂ ਦੀ ਵਿਚਾਰ ਆਪ ਜੀ ਦੇ ਸਾਹਮਣੇ ਰੱਖਣ ਦੀ ਨਿਮਾਣੀ ਕੋਸ਼ਿਸ਼ ਕਰ ਰਹੇ ਹਾਂ। ਏਕ ਵਸਤ ਬੂਝੈ ਤਾਂ ਹੋਵੇਂ ਪਾਕ, ਬਿਨ ਬੂਝੇ ਤੂੰ ਸਦਾ ਨਾ ਪਾਕ। ਉਰਦੂ ਫਾਰਸੀ ਦਾ ਲਫ਼ਜ਼ ਹੈ ਪਾਕ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਰਸ਼ੀਅਨ ਦੇ ਬਹੁਤ ਸਾਰੇ ਅਕਸ਼ਰ ਨੇ। ਪਾਕ ਪਵਿੱਤਰ ਨੂੰ ਕਹਿੰਦੇ ਨੇ। ਵੈਸੇ ਸੰਸਕ੍ਰਿਤ ਦੇ ਵਿੱਚ ਪਾਕ ਦੇ ਅਰਥ ਬਣਦੇ ਨੇ ਭੋਜਨ। ਦੋਹਾਂ ਰੂਪਾਂ 'ਚ ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ 'ਚ ਆਇਆ ਹੈ। ਪੰਜਵਾਂ ਪਾਇਆ ਘ੍ਰਿਤ ਤਾਂ ਹੋਵਾ ਪਾਕ ਪਵਿੱਤ। ਪੰਜਵਾਂ ਘਿਓ ਪਾਇਆ ਗਿਆ ਤਾਂ ਪਵਿੱਤਰ ਪਾਕ ਬਣ ਗਿਆ, ਪਾਕ ਭੋਜਨ, ਭੋਜਨ ਬਣ ਗਿਆ। ਪਾਕ ਸਾਲ ਰਸੋਈ ਘਰ ਜਿੱਥੇ ਭੋਜਨ ਬਣਦਾ, ਪਾਕ ਭੋਜਨ। ਪਰ ਏਕ ਵਸਤ ਬੂਝੈ ਤਾਂ ਹੋਵੇਂ ਪਾਕ, ਇੱਥੇ ਪਾਕ ਦੇ ਅਰਥ ਨੇ ਪਵਿੱਤਰ। ਭਾਸ਼ਾ ਦਾ ਬੋਧ ਨਾ ਹੋਵੇ ਕਈ ਦਫਾ ਅੰਤਰਾ ਅਰਥਾਂ ਦੇ ਅਨਰਥ ਹੋ ਜਾਂਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਇਸ ਤਰ੍ਹਾਂ ਦੇ ਬਹੁਤ ਸਾਰੇ ਅਕਸ਼ਰ ਨੇ, ਕਿਧਰੇ ਉਹ ਸੰਸਕ੍ਰਿਤ ਨੂੰ ਆ ਨੇ, ਕਿਧਰੇ ਉਹ ਪਰਸ਼ੀਅਨ ਨੂੰ ਆ ਨੇ। ਏਕ ਵਸਤ ਬੂਝੈ ਤਾਂ ਹੋਵੇਂ ਪਾਕ, ਜੇ ਇੱਕ ਨੂੰ ਤੂੰ ਸਮਝ ਜਾਏ, ਜਾਣ ਲਵੇਂ, ਤੇ ਤਾਂ ਤੇ ਤੂੰ ਪਵਿੱਤਰ ਹੈ। ਬਿਨ ਬੂਝੇ ਤੂੰ ਸਦਾ ਨਾ ਪਾਕ, ਬਿਨਾਂ ਸਮਝਿਆ ਬਿਨਾਂ ਜਾਣਿਆ ਹਰ ਵਕਤ ਤੂੰ ਨਾਪਾਕ ਹੈ, ਅਪਵਿੱਤਰ ਹੈ, ਮੈਲਾ। ਏਕ ਵਸਤ ਬੂਝੈ ਤਾਂ ਹੋਵੇਂ ਪਾਕ, ਬਿਨ ਬੂਝੇ ਤੂੰ ਸਦਾ ਨਾਪਾਕ। ਇਹਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੰਜ ਫਰਮਾਨ ਕਰਦੇ ਨੇ, ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ। ਹੇ ਪ੍ਰਭੂ, ਤੂੰ ਮੂਲ ਰੂਪ ਦੇ ਵਿੱਚ ਇੱਕ ਹੈ, ਇੱਕ ਹੈ। ਏਕ ਮੂਰਤ ਅਨੇਕ ਦਰਸ਼ਨ, ਕੀਨ ਰੂਪ ਅਨੇਕ, ਖੇਲ ਖੇਲ ਅਖੇਲ ਖੇਲਨ, ਅੰਤ ਕੋ ਫਿਰ ਏਕ। ਅਨੇਕਤਾ ਤੇਰਾ ਖੇਲ ਹੈ, ਤਮਾਸ਼ਾ ਹੈ, ਇੱਕ ਤੇਰੀ ਹੋਂਦ ਹੈ, ਇੱਕ ਤੇਰਾ ਰੂਪ ਹੈ। ਅਨੇਕਤਾ ਤੇਰਾ ਤਮਾਸ਼ਾ ਹੈ। ਸਾਗਰ ਇੱਕ ਹੈ, ਲਹਿਰਾਂ ਤੇ ਅਨੇਕ ਨੇ। ਇਹ ਤਸ਼ਬੀਹ, ਇਹ ਪ੍ਰਮਾਣ ਬੜਾ ਢੁਕਦਾ ਹੈ। ਲਹਿਰਾਂ ਬਣਦੀਆਂ ਨੇ, ਮਿਟਦੀਆਂ ਨੇ, ਬਣਦੀਆਂ ਨੇ, ਮਿਟਦੀਆਂ ਨੇ। ਲਹਿਰਾਂ ਕੁਝ ਛੋਟੀਆਂ ਨੇ, ਵੱਡੀਆਂ ਨੇ, ਕੁਝ ਬਹੁਤ ਵੱਡੀਆਂ ਨੇ, ਕੋਈ ਬਹੁਤ ਵੱਡੀਆਂ ਨੇ, ਪਰ ਬਣਦੀਆਂ ਨੇ, ਮਿਟਦੀਆਂ ਨੇ, ਚਾਹੇ ਛੋਟੀ ਹੈ ਚਾਹੇ ਵੱਡੀ ਹੈ, ਬਣਦੀ ਹੈ, ਮਿਟਦੀ ਹੈ। ਸਾਗਰ ਆਪਣੀ ਥਾਂ ਤੇ ਹੈ।
ਉਹ ਜੋ ਇੱਕ ਨਿਰੰਕਾਰ ਹੈ, ਉਹਦੇ ਵਿੱਚੋਂ ਹੀ ਅਨੇਕਾਂ ਸੰਸਾਰ ਜਨਮ ਲੈਂਦੇ ਨੇ ਲਹਿਰ ਦੀ ਤਰ੍ਹਾਂ। ਸੰਸਾਰ ਬਣਦਾ ਹੈ, ਮਿਟਦਾ ਹੈ, ਬਣਦਾ ਹੈ, ਮਿਟਦਾ ਹੈ, ਬਣਦਾ ਹੈ, ਮਿਟਦਾ ਹੈ। ਚਾਹੇ ਜਗਤ ਦੇ ਵਿੱਚ ਕੋਈ ਵੱਡਾ ਹੈ, ਕੋਈ ਛੋਟਾ ਹੈ, ਬਣਿਆ ਹੈ, ਮਿਟੇਗਾ। ਸੂਰਜ, ਚੰਦ, ਤਾਰੇ ਵੀ ਬਣਦੇ ਨੇ, ਮਿਟਦੇ ਨੇ। ਤਿੰਨ ਤਰ੍ਹਾਂ ਦਾ ਨਿਯਮ ਹਰ ਚੀਜ਼ ਤੇ ਲਾਗੂ ਹੈ: ਵਧਣਾ, ਘਟਣਾ, ਮਿਟਣਾ। ਇੱਕ ਸੀਮਾ ਤੱਕ ਸਾਡਾ ਸਰੀਰ ਵੱਧਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਮੁਤਾਬਕ ਚਾਲੀ ਸਾਲ ਤੱਕ ਵੱਧਦਾ ਹੈ, ਸਰੀਰ ਦੇ ਵਿੱਚ ਵਿਕਾਸ ਚੱਲਦਾ ਹੈ। ਚਾਲੀ ਸੇ ਪੁਰ, ਚਾਲੀ ਸਾਲ ਤੇ ਪੂਰਾ ਹੋ ਜਾਂਦਾ ਹੈ, ਇਹਦੇ 'ਚ ਵਿਕਾਸ ਨਹੀਂ ਆਉਂਦਾ। ਫਿਰ ਲਹਾਈ ਹੈ, ਉਤਾਰ ਹੈ। ਚਾਲੀ ਸੇ ਪੁਰ ਹੋਏ ਪਚਾਸੀ, ਪਗ ਖਿਸੇ ਸੱਠੀ ਕੇ ਬੁਢੇਪਾ ਆਵੇ। ਗੁਰੂ ਨਾਨਕ ਮਹਾਰਾਜ ਕਹਿੰਦੇ ਚਾਲੀ ਸਾਲ ਤੱਕ ਸਰੀਰ ਦੇ ਚ ਵਾਧਾ ਹੀ ਚੱਲਦਾ ਹੈ, ਵਿਕਾਸ ਚੱਲਦਾ ਹੈ। ਫਿਰ ਘਟਣਾ ਸ਼ੁਰੂ ਹੁੰਦਾ ਹੈ, ਇੱਕ ਦਿਨ ਮਿਟ ਜਾਂਦਾ ਹੈ। ਵਧਣਾ ਘਟਣਾ ਸਿਰਫ ਸਾਡੇ ਤੇ ਲਾਗੂ ਨਹੀਂ, ਸੂਰਜ, ਚੰਦ, ਤਾਰਿਆਂ ਤੇ ਵੀ ਲਾਗੂ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਘਟੰਤ ਦੀਪੰ ਘਟੰਤ ਰੂਪੰ ਘਟੰਤ ਰਵ ਸਸ ਨਿਖੱਤਰ ਗਗਨੰ। ਸ਼ਲੋਕ ਸੰਸਕ੍ਰਿਤੀ ਮਹੱਲਾ ਪੰਜਵਾਂ। ਮਹਾਰਾਜ ਕਹਿੰਦੇ ਨੇ ਘਟ ਰਿਹਾ ਹੈ ਸੂਰਜ, ਮਿਟ ਜਾਏਗਾ ਇੱਕ ਦਿਨ, ਮਿਟ ਜਾਏਗਾ। ਸ਼ਾਇਦ ਆਪ ਨੂੰ ਪਤਾ ਹੋਵੇ, ਸਾਇੰਸ ਐਸਾ ਕਹਿ ਰਹੀ ਹੈ, ਇੱਕ ਸੈਕਿੰਡ ਦੇ ਵਿੱਚ ਸੂਰਜ ਦਾ ਚਾਲੀ ਲੱਖ ਟਨ ਵਜ਼ਨ ਘਟ ਰਿਹਾ ਹੈ ਇੱਕ ਸੈਕਿੰਡ ਦੇ ਵਿੱਚ। ਭਾਰਤ ਦੇ ਵਿੱਚ ਇੱਕ ਮੈਗਜ਼ੀਨ ਨਿਕਲਦਾ ਹੈ ਹਿੰਦੀ ਦੇ ਵਿੱਚ, ਦਿਨਮਾਨ। ਸਾਇੰਸ ਦੀ ਨਵੀਂ ਤੋਂ ਨਵੀਂ ਖੋਜ ਹਰ ਮਹੀਨੇ ਉਸ ਦੇ ਵਿੱਚ ਆਉਂਦੀ ਹੈ। ਇੱਕ ਸੈਕਿੰਡ ਦੇ ਵਿੱਚ ਚਾਲੀ ਲੱਖ ਟਨ ਵਜ਼ਨ ਸੂਰਜ ਦਾ ਘਟ ਰਿਹਾ ਹੈ, ਮਿਟ ਜਾਏਗਾ ਇੱਕ ਦਿਨ। ਸਾਇੰਟਿਸਟ ਕਹਿ ਰਹੇ ਨੇ ਸੂਰਜ ਆਪਣੀ ਜਵਾਨੀ ਹੰਢਾ ਬੈਠਾ ਹੈ, ਇਹ ਤੇ ਬੁੱਢਾ ਹੋ ਗਿਆ, ਬਿਰਧ ਹੈ। ਜੈਸੇ ਛੇ ਅਰਬ ਦੇ ਕਰੀਬ ਇਸ ਵਕਤ ਪ੍ਰਿਥਵੀ ਦੇ ਉੱਤੇ ਮਨੁੱਖ ਹੋ ਗਏ ਨੇ। ਸਾਰੀ ਦੁਨੀਆ ਦੀ ਮਨੁੱਖਾਂ ਦੀ ਆਬਾਦੀ ਛੇ ਅਰਬ ਦੇ ਕਰੀਬ ਜਾ ਪਹੁੰਚੀ ਹੈ। ਇਹਨਾਂ ਛੇ ਅਰਬ ਮਨੁੱਖਾਂ 'ਚ ਕੁਝ ਬੱਚੇ ਨੇ, ਕੁਝ ਜਵਾਨ ਨੇ, ਕੁਝ ਬੁੱਢੇ ਨੇ।
ਬ੍ਰਹਿਮੰਡ ਦੇ ਵਿੱਚ ਅਰਬਾਂ ਖਰਬਾਂ ਸੂਰਜ ਨੇ। ਇਹਨਾਂ ਸੂਰਜਾਂ ਦੇ ਵਿੱਚ ਵੀ ਕੁਝ ਬੱਚੇ ਨੇ, ਨਵੇਂ ਬਣੇ ਨੇ, ਕੁਝ ਜਵਾਨ ਨੇ, ਕੁਝ ਬੁੱਢੇ ਨੇ। ਜਿਸ ਸੂਰਜ ਦੇ ਥੱਲੇ ਅਸੀਂ ਜੀ ਰਹੇ ਹਾਂ, ਇਹ ਬਿਰਧ ਹੈ, ਬੁੱਢਾ ਹੈ। ਅਰਬਾਂ ਖਰਬਾਂ ਮਨੁੱਖਾਂ ਦੀਆਂ ਚਿਤਾਵਾਂ ਅੱਜ ਤੱਕ ਜਲ ਚੁੱਕੀਆਂ ਨੇ, ਕਬਰਾਂ ਬਣ ਚੁੱਕੀਆਂ ਨੇ। ਬਾਬਾ ਫਰੀਦ ਤੇ ਇੰਜ ਕਹਿੰਦੇ ਨੇ, ਜਿਸ ਹਾਸਣ ਹਮ ਬੈਠੇ ਕੇਤੇ ਬੈਸ ਗਿਆ। ਜਿਸ ਜਗ੍ਹਾ ਅਸੀਂ ਬੈਠੇ ਹਾਂ, ਕਈ ਮਨੁੱਖਾਂ ਦੀ ਖਾਕ ਰਾਖ ਉੱਥੇ ਹੋਣੀ ਚਾਹੀਦੀ। ਇਹ ਤੇ ਅੱਜ ਵਿਗਿਆਨ ਵਿਗਿਆਨ ਕਹਿ ਰਿਹਾ ਵੀ ਜਿੱਥੇ ਤੂੰ ਬੈਠਾ ਹੈ, ਘੱਟ ਤੋਂ ਘੱਟ ਦਸ ਬੰਦਿਆਂ ਦੀ ਮਿੱਟੀ ਤੇ ਉੱਥੇ ਹੋਣੀ ਚਾਹੀਦੀ ਹੈ। ਬਾਬਾ ਫਰੀਦ, ਜਿਸ ਆਸਣ ਹਮ ਬੈਸੇ ਕੇਤੇ ਬੈਸ ਗਿਆ। ਜਿੱਥੇ ਅਸੀਂ ਬੈਠੇ ਹਾਂ, ਪਤਾ ਨਹੀਂ ਕਿਤਨੇ ਪਹਿਲੇ ਬੈਠ ਚੁੱਕੇ ਨੇ, ਕਿਤਨਿਆਂ ਦੀ ਖਾਕ ਮੌਜੂਦ ਹੈ, ਕਿਤਨਿਆਂ ਦੀ ਰਾਖ ਮੌਜੂਦ ਹੈ। ਅਰਬਾਂ ਖਰਬਾਂ ਮਨੁੱਖਾਂ ਦੀਆਂ ਚਿਤਾਵਾਂ ਜਲ ਚੁੱਕੀਆਂ ਨੇ, ਕਬਰਾਂ ਬਣ ਚੁੱਕੀਆਂ ਨੇ, ਮਿੱਟੀ ਹੋ ਗਏ ਨੇ। ਲੱਖਾਂ ਮਨੁੱਖੀ ਬੱਚੇ ਮਾਤਾਵਾਂ ਦੇ ਗਰਭ ਦੇ ਚ ਨੇ। ਲੱਖਾਂ ਮਨੁੱਖੀ ਬੱਚੇ ਰੋਜ਼ ਜਨਮ ਲੈਂਦੇ ਨੇ। ਲੱਖਾਂ ਦੀਆਂ ਰੋਜ਼ ਅਰਥੀਆਂ ਉੱਠਦੀਆਂ ਨੇ ਰੋਜ਼। ਹੁਣ ਮੈਂ ਅਰਜ਼ ਕਰਾਂ, ਬ੍ਰਹਿਮੰਡ ਦੇ ਵਿੱਚ ਅਰਬਾਂ ਖਰਬਾਂ ਸੂਰਜ ਅੱਜ ਤੱਕ ਮਿਟ ਚੁੱਕੇ ਨੇ, ਮਿਟ ਚੁੱਕੇ ਨੇ। ਅਰਬਾਂ ਖਰਬਾਂ ਸੂਰਜ ਮੌਜੂਦ ਨੇ। ਕਈ ਕੋਟ ਸਸੀਅਰ ਸੂਰ ਨਿਖੱਤਰ, ਗੁਰੂ ਅਰਜਨ ਦੇਵ ਜੀ ਸੁਖਮਨੀ ਸਾਹਿਬ, ਕਈ ਕੋਟ ਸਸੀਅਰ ਸੂਰ ਨਿਖੱਤਰ, ਕਈ ਕਰੋੜਾਂ ਸੂਰਜ ਤੇ ਚੰਦਰਮਾ ਨੇ, ਕੋਈ ਇੱਕ ਹੈ, ਬੇਸ਼ੁਮਾਰ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਨੂੰ ਇੰਜ ਬਿਆਨ ਕਰਦੇ ਨੇ, ਅਕਾਲ ਪੁਰਖ ਕੀ ਦੇਹ ਮੈਂ ਕੋਟਕ ਬਿਸਨ ਮਹੇਸ਼, ਕੋਟ ਇੰਦਰ ਬ੍ਰਹਮਾ ਕੇ ਤੇ ਰਵ ਸਸ ਕੋਟ ਜਲੇਸ। ਅਜੇ ਕਰੋੜਾਂ ਸੂਰਜ ਪ੍ਰਭੂ ਦੇ ਗਰਭ ਦੇ ਚ ਨੇ, ਜਨਮ ਲੈਣ ਵਾਲੇ ਨੇ। ਅਨੇਕਾਂ ਸੂਰਜ ਰੋਜ਼ ਜਨਮ ਲੈਂਦੇ ਨੇ, ਅਨੇਕਾਂ ਰੋਜ਼ ਮਿਟ ਜਾਂਦੇ ਨੇ। ਕਈ ਕਰੋੜਾਂ ਦੇ ਵਿੱਚ ਸੂਰਜਾਂ 'ਚ ਕੁਝ ਬੱਚੇ ਨੇ, ਕੁਝ ਜਵਾਨ ਨੇ, ਕੁਝ ਬੁੱਢੇ ਨੇ। ਜੋ ਕੁਝ ਇਹਨਾਂ ਅੱਖਾਂ ਨਾਲ ਦਿਖਾਈ ਦਿੰਦਾ ਹੈ, ਦ੍ਰਿਸ਼ਮਾਨ ਦੇ ਉੱਤੇ ਤਿੰਨ ਨਿਯਮ ਲਾਗੂ ਨੇ: ਵਧਣਾ, ਘਟਣਾ, ਮਿਟਣਾ।
ਇੱਕ ਸੀਮਾ ਤੱਕ ਸਾਡਾ ਸਰੀਰ ਵੱਧਦਾ ਹੈ, ਫਿਰ ਘਟਦਾ ਹੈ, ਮਿਟ ਜਾਂਦਾ ਹੈ। ਬ੍ਰਹਿਮੰਡ ਦੇ ਜੋ ਕੁਝ ਵੀ ਦਿਖਾਈ ਦਿੰਦਾ ਹੈ, ਇਹ ਤਿੰਨੇ ਨਿਯਮ ਲਾਗੂ ਨੇ ਉਸ ਤੇ। ਵਧਣਾ, ਘਟਣਾ, ਮਿਟਣਾ। ਇੱਕ ਸੀਮਾ ਤੱਕ ਹਰ ਚੀਜ਼ ਵੱਧਦੀ ਹੈ, ਫਿਰ ਘਟਦੀ ਹੈ, ਫਿਰ ਮਿਟ ਜਾਂਦੀ ਹੈ। ਚਲੋ ਕੋਈ ਇੱਕ ਦਿਨ ਦੇ ਚ ਮਿਟਦਾ ਹੈ, ਕੋਈ ਇੱਕ ਸਾਲ ਦੇ ਚ ਮਿਟਦਾ ਹੈ, ਕੋਈ ਸੌ ਸਾਲ ਦੇ ਚ ਮਿਟਦਾ ਹੈ, ਕੋਈ ਹਜ਼ਾਰਾਂ ਸਾਲ ਦੇ ਚ ਮਿਲਦਾ ਹੈ, ਕੋਈ ਲੱਖਾਂ ਕਰੋੜਾਂ ਸਾਲਾਂ ਦੇ ਚ ਮਿਟਦਾ ਹੈ। ਸੂਰਜਾਂ ਦੀ ਆਪਣੀ ਉਮਰ ਹੈ, ਸਾਡੀ ਆਪਣੀ ਉਮਰ ਹੈ। ਕਈ ਕੋਟ ਸਸੀਅਰ ਸੂਰ ਨਖੱਤਰ। ਵਧਣਾ ਘਟਣਾ ਪਰਮਾਤਮਾ ਦੇ ਚ ਨਹੀਂ ਹੈ। ਨਾ ਬਾਦ ਹੈ ਨਾ ਘਾਟ ਹੈ, ਨਾ ਘਾਟ ਬਾਦ ਹੋਤ ਹੈ। ਉਹ ਪੂਰਨ ਹੈ, ਪੂਰਨ ਹੈ ਔਰ ਉਹ ਇੱਕ ਹੈ। ਉਸ ਚੋਂ ਅਨੇਕਤਾ ਜਨਮ ਲੈਂਦੀ ਹੈ ਔਰ ਅਨੇਕਤਾ ਉਸ ਇੱਕ ਦੇ ਸਮਾ ਜਾਂਦੀ ਹੈ। ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ। ਅਨੇਕਤਾ ਉਸ ਦਾ ਤਮਾਸ਼ਾ ਹੈ, ਉਹਦਾ ਖੇਲ ਹੈ। ਏਕ ਮੂਰਤ ਅਨੇਕ ਦਰਸ਼ਨ, ਕੀਨ ਰੂਪ ਅਨੇਕ, ਖੇਲ ਖੇਲ ਅਖੇਲ ਖੇਲਨ, ਅੰਤ ਕੋ ਫਿਰ ਏਕ। ਸੂਰਜ ਇੱਕ ਹੈ, ਕਿਰਨਾਂ ਅਨੇਕ ਨੇ। ਸਾਗਰ ਇੱਕ ਹੈ, ਲਹਿਰਾਂ ਅਨੇਕ ਨੇ। ਨਿਰੰਕਾਰ ਤੇ ਇੱਕ ਹੈ, ਸੰਸਾਰ ਤੇ ਜੀਵ ਜੰਤੂ ਤੇ ਅਨੇਕ ਨੇ, ਅਨੇਕ ਨੇ, ਬੇਸ਼ੁਮਾਰ ਨੇ। ਧਰਮ ਦੀ ਸਾਧਨਾ ਤੇ ਧਰਮ ਦਾ ਫਲ ਇਹ ਕਹਿ ਰਿਹਾ ਹੈ, ਜਿਹਨੂੰ ਇਸ ਅਨੇਕਤਾ ਦੇ ਵਿੱਚ ਇੱਕ ਦਿਖਾਈ ਦਿੰਦਾ ਹੈ, ਉਹੀ ਧਾਰਮਿਕ ਹੈ, ਬਾਕੀ ਨਹੀਂ ਹੈ, ਬਾਕੀ ਨਹੀਂ। ਬਾਕੀ ਧਾਰਮਿਕ ਹੋਣ ਦੀ ਕੋਸ਼ਿਸ਼ ਪਏ ਕਰਦੇ ਨੇ, ਅਜੇ ਧਾਰਮਿਕ ਨਹੀਂ ਨੇ। ਧਾਰਮਿਕ ਹੋਣਾ ਕਿਸੇ ਪਹਿਰਾਵੇ ਤੇ ਨਹੀਂ ਖੜਾ। ਪਹਿਰਾਵਾ ਅਲੱਗ-ਅਲੱਗ ਹੈ, ਇਸਲਾਮ ਦਾ ਪਹਿਰਾਵਾ ਅਲੱਗ ਹੈ। ਉਹਨਾਂ ਦੇ ਪਹਿਰਾਵੇ ਨੂੰ ਦੇਖ ਕੇ ਅਸੀਂ ਕਹਿ ਦਿੰਦੇ ਹਾਂ ਪੀਰ ਸਾਈਂ ਨੇ, ਮੌਲਵੀ ਸਾਹਿਬ ਨੇ, ਆਲਮ ਫਾਜ਼ਲ ਨੇ। ਪਹਿਰਾਵਾ ਹਿੰਦੂਆਂ ਦਾ ਅਲੱਗ ਹੈ, ਅਸੀਂ ਦੇਖ ਕੇ ਕਹਿ ਦਿੰਦੇ ਹਾਂ ਬੈਰਾਗੀ ਨੇ, ਜੋਗੀ ਨੇ, ਸੰਨਿਆਸੀ ਨੇ, ਬ੍ਰਹਮਚਾਰੀ ਨੇ, ਬ੍ਰਾਹਮਣ ਨੇ, ਪੰਡਤ ਜੀ ਮਹਾਰਾਜ ਨੇ। ਪਹਿਰਾਵਾ ਵਿਸ਼ੇਸ਼ ਤਰ੍ਹਾਂ ਦਾ ਲਿਬਾਸ ਸਿੱਖ ਜਗਤ ਦੇ ਵਿੱਚ ਮੌਜੂਦ ਹੈ। ਅਸੀਂ ਕਹਿ ਦਿੰਦੇ ਹਾਂ ਗੁਰੂ ਕੇ ਕੀਰਤਨੀਏ ਨੇ, ਗਿਆਨੀ ਸਿੰਘ ਨੇ, ਸੰਤ ਜੀ ਨੇ, ਮਹਾਂਪੁਰਖ ਨੇ। ਪਹਿਰਾਵਾ ਲੰਬਾ ਚੋਗਾ ਹੈ, ਹੱਥ ਦੇ ਚੋਗਾ ਹੈ, ਗਲੇ ਦੇ ਕਰਾਸ ਹੈ, ਹੱਥ ਦੇ ਵਿੱਚ ਤਸਬੀਹ ਹੈ ਤੇ ਬਹੁਤ ਲੰਬਾ ਚੋਗਾ ਪਹਿਨਿਆ ਹੋਇਆ ਹੈ, ਗਲੇ ਦੇ ਵਿੱਚ ਕਰਾਸ ਹੈ। ਅਸੀਂ ਕਹਿੰਦੇ ਹਾਂ ਪਾਦਰੀ ਹੈ, ਫਾਦਰ ਹੈ ਔਰ ਇਹ ਧਾਰਮਿਕ ਬੰਦਾ ਹੈ।
ਸਾਰੀ ਦੁਨੀਆ ਦੇ ਧਾਰਮਿਕ ਹਜ਼ਾਰਾਂ ਤਰ੍ਹਾਂ ਦੇ ਪਹਿਰਾਵੇ ਨੇ। ਬੌਧ ਭਿਕਸ਼ੂ ਇਹ ਪੀਲੇ ਰੰਗ ਦਾ ਬਿਨਾਂ ਸਿਲਿਆ ਹੋਇਆ ਕਪੜਾ ਤਨ ਤੇ ਲਪੇਟਦੇ ਨੇ, ਲੇਕਿਨ ਕੋਰੀਆ ਦੇ ਉਹ ਲਾਲ ਰੰਗ ਦਾ ਲਪੇਟਦੇ ਨੇ। ਲੰਕਾ, ਤਿੱਬਤ, ਭੂਟਾਨ, ਬਰਮਾ, ਇਧਰ ਚਾਈਨਾ, ਜਾਪਾਨ ਇਹ ਪੀਲੇ ਰੰਗ ਦਾ ਪਹਿਨਦੇ ਨੇ, ਇਧਰ ਥਾਈਲੈਂਡ ਇਤਿਆਦਿਕ। ਕਹਿਣ ਤੋਂ ਮੁਰਾਦ ਸਾਰੀ ਦੁਨੀਆ ਵਿੱਚ ਧਾਰਮਿਕ ਪਹਿਰਾਵਾ ਮੌਜੂਦ ਹੈ, ਜਿਹਨੂੰ ਵੇਖ ਕੇ ਅਸੀਂ ਕਹਿ ਦਿੰਦੇ ਹਾਂ ਇਹ ਧਾਰਮਿਕ ਮਨੁੱਖ ਹੈ। ਹੁਣ ਬੜੇ ਧਿਆਨ ਨਾਲ ਸੁਣਨਾ, ਧਾਰਮਿਕ ਅਗਰ ਇੱਕ ਮਨੁੱਖ ਦਿਖਾਈ ਦੇ ਰਿਹਾ ਹੈ ਤੇ ਉਹ ਧਾਰਮਿਕ ਨਹੀਂ ਹੈ, ਤਾਂ ਫਿਰ ਮਹਾਰਾਜ ਕਹਿੰਦੇ ਨਾਮ ਬਿਨਾ ਜੇਤਾ ਵਿਵਹਾਰ ਜਿਉ ਮਿਰਤਕ ਮਿਥਿਆ ਸਿੰਗਾਰ। ਇਹ ਤੇ ਮੁਰਦਾ ਸ਼ਿੰਗਾਰਿਆ ਹੋਇਆ ਹੈ, ਇਹ ਤੇ ਮੁਰਦੇ ਨੇ ਗਿਆਨੀ ਦਾ ਲਿਬਾਸ ਪਹਿਨ ਲਿਆ, ਇਹ ਤੇ ਮੁਰਦੇ ਨੇ ਪੀਰ ਸਾਈਂ ਦਾ ਲਿਬਾਸ ਪਹਿਨ ਲਿਆ, ਅੰਦਰ ਨਾਮ ਦੀ ਕਣੀ ਤੇ ਹੈ ਕੋਈ ਨਹੀਂ, ਅੰਦਰ ਤੇ ਜੋਤ ਜਲੀ ਕੋਈ ਨਹੀਂ। ਇਹ ਸੁਹਾਗਣ ਦਾ ਸ਼ਿੰਗਾਰ ਨਹੀਂ ਹੈ, ਇਹ ਤੇ ਵੈਸ਼ੀਆ ਦਾ ਸ਼ਿੰਗਾਰ ਹੈ। ਇਹ ਜੀਵਦੇ ਜਾਗਦੇ ਮਨੁੱਖ ਦਾ ਸ਼ਿੰਗਾਰ ਨਹੀਂ ਹੈ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਮੁਰਦਾ ਸ਼ਿੰਗਾਰਿਆ ਹੋਇਆ ਹੈ। ਨਾਮ ਬਿਨਾ ਜੇਤਾ ਵਿਵਹਾਰ ਜਿਉ ਮਿਰਤਕ ਮਿਥਿਆ ਸਿੰਗਾਰ। ਧਾਰਮਿਕ ਹੋਣਾ ਫਿਰ ਕਿਸ ਤੇ ਖੜਾ ਹੈ? ਜਿਹਨੂੰ ਸਮੂਹ ਬ੍ਰਹਿਮੰਡ ਦੀ ਅਨੇਕਤਾ ਦੇ ਵਿੱਚ ਇੱਕ ਦਿਖਾਈ ਦਿੰਦਾ, ਸਾਰੀਆਂ ਲਹਿਰਾਂ ਦੇ ਵਿੱਚ ਇੱਕ ਸਾਗਰ ਦਿਖਾਈ ਦਿੰਦਾ, ਸਾਰੀਆਂ ਕਿਰਨਾਂ ਦੇ ਵਿੱਚ ਇੱਕ ਸੂਰਜ ਦਿਖਾਈ ਦਿੰਦਾ। ਪ੍ਰਸ਼ਨ ਖੜਾ ਹੋਵੇਗਾ, ਜਦੋਂ ਉਹ ਇੱਕ ਹੈ ਤੇ ਇਤਨਾ ਅਨੇਕ ਸਿਲਸਿਲਾ ਕਿਉਂ ਬਣਾਇਆ? ਆਪ ਇਤਨੇ ਸਾਰੇ ਬੈਠੇ ਹੋ ਨਾ, ਇੱਕ ਜੈਸਾ ਦੂਸਰਾ ਨਹੀਂ ਹੈ। ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਹੀ ਜਿਹਾ ਉਪਾਇਆ। ਇੱਕ ਜੈਸਾ ਦੂਸਰਾ ਬਣਾਉਂਦਾ ਹੀ ਨਹੀਂ, ਪਰਮਾਤਮਾ ਦੀ ਰਿਪੀਟੇਸ਼ਨ ਹੈ ਹੀ ਨਹੀਂ, ਰਿਪੀਟ ਨਹੀਂ ਕਰਦਾ। ਇਸ ਵਕਤ ਪ੍ਰਿਥਵੀ ਦੇ ਉੱਤੇ ਛੇ ਅਰਬ ਦੇ ਕਰੀਬ ਮਨੁੱਖ ਮੌਜੂਦ ਨੇ। ਹਰ ਇੱਕ ਦੇ ਨੈਣ ਨਕਸ਼ ਅਲੱਗ, ਹਰ ਇੱਕ ਦੀ ਚਾਲ ਢਾਲ ਅਲੱਗ, ਹਰ ਇੱਕ ਦੀ ਆਵਾਜ਼ ਅਲੱਗ, ਹਰ ਇੱਕ ਦੇ ਫਿੰਗਰ ਪ੍ਰਿੰਟ ਅਲੱਗ, ਹਰ ਇੱਕ ਦੇ ਅੰਗੂਠੇ ਦੀ ਛਾਪ ਅਲੱਗ, ਇੱਕ ਜੈਸਾ ਦੂਸਰਾ ਨਹੀਂ ਹੈ। ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਹੀ ਜਿਹਾ ਉਪਾਇਆ। ਗੁਰੂ ਅਰਜਨ ਦੇਵ ਜੀ, ਇੱਕ ਜੈਸਾ ਦੂਸਰਾ ਪ੍ਰਭੂ ਬਣਾਉਂਦਾ ਹੀ ਨਹੀਂ।
ਸਿਰਫ ਮਨੁੱਖਾਂ ਦੀ ਗੱਲ ਛੱਡੋ, ਇੱਕ ਦਰਖਤ ਜੈਸਾ ਦੂਸਰਾ ਦਰਖਤ ਨਹੀਂ ਹੈ। ਦਰਖਤ ਦੀ ਗੱਲ ਵੀ ਛੱਡੋ, ਇੱਕ ਪੱਤੇ ਜੈਸਾ ਦੂਸਰਾ ਪੱਤਾ ਨਹੀਂ ਹੈ। ਇੱਕ ਫੁੱਲ ਜੈਸਾ ਦੂਸਰਾ ਫੁੱਲ ਨਹੀਂ ਹੈ। ਇੱਕ ਦਰਖਤ ਨੂੰ ਇੱਕ ਹਜ਼ਾਰ ਫਲ ਲੱਗੇ ਨੇ, ਇੱਕ ਫਲ ਜੈਸਾ ਦੂਸਰਾ ਫਲ ਨਹੀਂ ਹੈ। ਰੰਗ ਦੇ ਚ, ਸਵਾਦ ਦੇ ਚ, ਵਜ਼ਨ ਦੇ ਚ, ਆਕਾਰ ਦੇ ਚ ਲਾਜ਼ਮੀ ਫਰਕ ਹੋਵੇਗਾ। ਇਹ ਗੱਲ ਵੱਖਰੀ ਹੈ, ਸਾਡੀ ਪਕੜ ਚ ਆਵੇ ਭਾਵੇਂ ਨਾ ਆਵੇ। ਇੱਕ ਜੈਸਾ ਦੂਸਰਾ ਉਹ ਨਹੀਂ ਬਣਦਾ। ਇੱਥੋਂ ਹੀ ਧੰਨ ਗੁਰੂ ਨਾਨਕ ਦੇਵ ਜੀ ਨੂੰ ਕਹਿਣਾ ਪਿਆ, ਤੂੰ ਤੇ ਨਿਤ ਨਵਾਂ, ਕਦੀ ਪੁਰਾਣਾ ਹੁੰਦਾ ਹੀ ਨਹੀਂ। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਲੋਕੀ ਕਹਿੰਦੇ ਨੇ ਨਵਾਂ ਸਾਲ ਆ ਗਿਆ, ਬੜੇ ਧੂਮਧਾਮ ਨਾਲ ਮਨਾਉਂਦੇ ਨੇ। ਗੁਰਬਾਣੀ ਦੀ ਦ੍ਰਿਸ਼ਟੀਕੋਣ ਮੁਤਾਬਕ ਹਰ ਪਲ ਨਵਾਂ ਹੈ, ਹਰ ਘੜੀ ਨਵੀਂ ਹੈ, ਹਰ ਦਿਨ ਨਵਾਂ ਹੈ। ਜੈਸਾ ਅੱਜ ਦਾ ਦਿਨ ਸੀ, ਇਸ ਤਰ੍ਹਾਂ ਦਾ ਜ਼ਮੀਨ ਦੇ ਉੱਤੇ ਕਦੀ ਨਹੀਂ ਹੋਇਆ। ਗੁਸਤਾਖੀ ਮਾਫ। ਹਰ ਪਲ ਨਵਾਂ ਹੈ, ਹਰ ਘੜੀ ਨਵੀਂ ਹੈ, ਹਰ ਦਿਨ ਨਵਾਂ ਹੈ। ਸਾਹਿਬ ਮੇਰਾ ਨੀਤ ਨਵਾਂ। ਲੱਖਾਂ ਮਨੁੱਖੀ ਬੱਚੇ ਰੋਜ਼ ਜਨਮ ਲੈਂਦੇ ਨੇ, ਨਵਾਂ ਰੰਗ ਲੈ ਕੇ, ਨਵਾਂ ਰੂਪ ਲੈ ਕੇ, ਨਵੇਂ ਨੈਣ ਨਕਸ਼ ਲੈ ਕੇ, ਨਵੀਂ ਆਵਾਜ਼ ਲੈ ਕੇ, ਨਵੀਂ ਉਂਗਲੀਆਂ ਦੀ ਛਾਪ ਲੈ ਕੇ। ਇੱਕ ਜੈਸਾ ਦੂਸਰਾ ਨਹੀਂ ਹੈ। ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸ ਹੀ ਜਿਹਾ ਉਪਾਇਆ। ਬੜੀ ਭਾਰੀ ਅਨੇਕਤਾ ਹੈ, ਇੰਨੀ ਅਨੇਕਤਾ। ਤੇ ਕਹੀਏ ਇਤਨੀ ਅਨੇਕਤਾ ਕਿਉਂ ਪੈਦਾ ਕੀਤੀ? ਇੱਕ ਜੈਸਾ ਦੂਸਰਾ ਹੈ ਨਹੀਂ। ਘਰ ਦੇ ਦਸ ਮੈਂਬਰ ਨੇ, ਇੱਕ ਜੈਸਾ ਦੂਸਰਾ ਨਹੀਂ ਹੈ। ਇਸ ਨੁਕਤੇ 'ਚ ਵੀ ਮੈਂ ਕੁਝ ਅਰਜ਼ ਕਰਾਂ। ਖੇਲ ਜਾਂ ਤੇ ਪਰਮਾਤਮਾ ਖੇਲਦਾ ਹੈ ਜਾਂ ਮਾਸੂਮ ਬੱਚੇ ਖੇਲਦੇ ਨੇ, ਬਾਕੀਆਂ ਨੂੰ ਖੇਲ ਖੇਲਣ ਦੀ ਜਾਚ ਨਹੀਂ ਆਈ। ਦੁਨੀਆ ਦੇ ਜੋ ਖੇਡਾਂ ਖੇਡੀਆਂ ਜਾਂਦੀਆਂ, ਚਾਹੇ ਕੋਈ ਵੀ ਖੇਲ ਹੈ, ਸਭ ਤੋਂ ਵੱਡੀਆਂ ਖੇਲਾਂ ਓਲੰਪਿਕ ਖੇਲਾਂ ਮੰਨਦੇ ਨੇ, ਜਿਹਦੇ 'ਚ ਤਰ੍ਹਾਂ ਤਰ੍ਹਾਂ ਦੀਆਂ ਖੇਲਾਂ ਚੱਲਦੀਆਂ। ਮੇਰੇ ਮਨ ਨੇ ਕਤਈ ਨਹੀਂ ਆਖਿਆ ਇਹ ਖੇਲ ਹੈ, ਜੰਗ ਆਉਂਦੀ ਹੈ ਔਰ ਵਪਾਰ ਆਉਂਦਾ ਹੈ। ਜਿਹੜੀ ਟੀਮ ਜਿੱਤ ਜਾਏ ਤਾਂ ਕਹਿ ਦਿੰਦੇ ਨੇ ਜਾਪਾਨ ਜਿੱਤ ਗਿਆ, ਚੀਨ ਹਾਰ ਗਿਆ। ਚੀਨ ਜਿੱਤ ਗਿਆ, ਪਾਕਿਸਤਾਨ ਹਾਰ ਗਿਆ। ਪਾਕਿਸਤਾਨ ਜਿੱਤ ਗਿਆ, ਹਿੰਦੁਸਤਾਨ ਹਾਰ ਗਿਆ। ਹਿੰਦੁਸਤਾਨ ਜਿੱਤ ਗਿਆ, ਲੰਕਾ ਹਾਰ ਗਿਆ। ਦਰਅਸਲ ਇਹ ਜੰਗ ਹੋ ਰਹੀ ਹੈ ਕਿ ਖੇਲ ਹੋ ਰਿਹਾ ਹੈ? ਜਿਹੜੀ ਟੀਮ ਹਾਰ ਜਾਂਦੀ ਹੈ, ਰੋਂਦੀ ਹੋਈ ਜਾਂਦੀ ਹੈ ਦੇਸ਼। ਔਰ ਮੈਂ ਕਈਆਂ ਨੂੰ ਖੁਦਕਸ਼ੀ ਕਰਦਿਆਂ ਦੇਖਿਆ। ਜਿਹੜੇ ਜਿੱਤ ਜਾਂਦੇ ਨੇ ਨੱਚਦੇ ਨੇ, ਟੱਪਦੇ ਨੇ, ਜਿਵੇਂ ਮੁਲਕ ਜਿੱਤ ਲਿਆ ਹੋਵੇ। ਜਿਸ ਦੇ ਚ ਜਿੱਤ ਦੀ ਖੁਸ਼ੀ ਹੋਵੇ, ਜਿਹਦੇ ਚ ਹਾਰ ਦਾ ਗਮ ਹੋਵੇ, ਖੇਲ ਨਹੀਂ ਆਉਂਦਾ, ਜੰਗ ਆਉਂਦੀ ਹੈ।
ਜਿਹਦੇ 'ਚ ਜਿੱਤ ਦਾ ਨਫਾ ਹੋਵੇ ਤੇ ਹਾਰ ਦਾ ਨੁਕਸਾਨ ਹੋਵੇ, ਵਪਾਰ ਹੁੰਦਾ ਹੈ, ਉਹ ਖੇਲ ਨਹੀਂ ਹੈ। ਜਿਹੜੀ ਟੀਮਾਂ ਜਿੱਤ ਜਾਂਦੀਆਂ ਨੇ ਉਹਨਾਂ ਨੂੰ ਕਰੋੜਾਂ ਦੀ ਧਨ ਸੰਪਤੀ ਮਿਲਦੀ ਹੈ, ਜਿਹੜੀ ਹਾਰ ਜਾਂਦੇ ਨੇ ਹੱਥ ਮਲਦੇ ਹੀ ਰਹਿ ਜਾਂਦੇ ਨੇ। ਮੈਂ ਇੱਕ ਦਫਾ ਮੌਂਟਰੀਅਲ ਦੇ ਵਿੱਚ ਓਲੰਪਿਕ ਖੇਲਾਂ ਟੀਵੀ ਤੇ ਦੇਖ ਰਿਹਾ ਸੀ, ਇੱਕ ਸੱਜਣ ਨੇ ਕਿਧਰੇ ਮੈਨੂੰ ਬਿਠਾ ਦਿੱਤਾ, ਬੜੀ ਪੁਰਾਣੀ ਗੱਲ। ਜਿਹੜੀ ਟੀਮ ਹਾਰ ਗਈ ਸੀ ਉਸਦੇ ਕਪਤਾਨ ਨੇ ਖੁਦਕਸ਼ੀ ਕਰ ਲਈ ਸੀ, ਆਤਮ ਹੱਤਿਆ ਕਰ ਲਈ, ਵੀ ਹਾਰਿਆ ਹੋਇਆ ਮੂੰਹ ਲੈ ਕੇ ਮੈਂ ਆਪਣੇ ਮੁਲਕ ਨਹੀਂ ਜਾ ਸਕਦਾ। ਹੱਦ ਹੋ ਗਈ, ਤੂੰ ਖੇਲਣ ਲਈ ਆਇਆ ਸੀ ਕਿ ਲੜਨ ਲਈ ਆਇਆ ਸੀ? ਕੋਈ ਖੇਲਾ ਨਹੀਂ ਖੇਡਣ ਦੀ ਜਾਚ ਮਨੁੱਖ ਨੂੰ ਆਈ। ਖੇਲ ਦੀ ਜਿੱਤ ਦੇਸ਼ ਦੀ ਜਿੱਤ ਮੰਨ ਲਈ ਜਾਂਦੀ ਹੈ, ਖੇਲ ਦੀ ਹਾਰ ਕਿਸੇ ਦੇਸ਼ ਦੀ ਹਾਰ ਮੰਨ ਲਈ ਜਾਂਦੀ ਹੈ। ਜਿੱਤ ਬਹੁਤ ਵੱਡੀ ਨਫੇ ਵਾਲੀ ਹੋ ਜਾਂਦੀ ਹੈ, ਹਾਰ ਨੁਕਸਾਨ ਹੀ ਨੁਕਸਾਨ, ਤੋਂ ਧੰਦਾ ਹੈ। ਖੇਲ ਦੇ ਨਾਂ ਤੇ ਸਾਰੀ ਦੁਨੀਆ 'ਚ ਧੰਦਾ ਚੱਲਦਾ, ਚਾਹੇ ਉਹ ਫੁੱਟਬਾਲ ਹੈ, ਚਾਹੇ ਕ੍ਰਿਕਟ ਹੈ, ਚਾਹੇ ਕੁਛ ਵੀ ਹੈ, ਸਭ ਧੰਦਾ ਹੈ, ਸਭ ਜੰਗ ਹੈ। ਖੇਲ ਖੇਲਦਾ ਹੈ ਪਰਮਾਤਮਾ ਜਾਂ ਖੇਲ ਖੇਲਦੇ ਨੇ ਮਾਸੂਮ ਬੱਚੇ? ਇੱਕ ਨਿੱਕਾ ਜਿਹਾ ਉਦਾਹਰਣ ਮੈਂ ਦਿਆਂ। ਸਾਗਰ ਤੱਟ ਤੇ ਜਾਂ ਦਰਿਆ ਦੇ ਕੰਢੇ ਪੰਜ ਸੱਤ ਮਾਸੂਮ ਬੱਚੇ ਰੇਤ ਦੇ ਮਹਿਲ ਬਣਾ ਰਹੇ ਨੇ, ਬੜੀ ਮਿਹਨਤ ਨਾਲ, ਬੜੀ ਲਗਨ ਨਾਲ, ਬੜੀ ਇਕਾਗਰਤਾ ਦੇ ਨਾਲ। ਮਿਹਨਤ ਵੀ ਪੂਰੀ ਕਰ ਰਹੇ ਨੇ, ਧਿਆਨ ਵੀ ਪੂਰਾ ਲਾ ਰਹੇ ਨੇ ਔਰ ਹੱਸਦਿਆਂ ਹੋਇਆਂ ਬਣਾ ਰਹੇ ਨੇ। ਕਿਆ ਇਹਨਾਂ ਨੇ ਇਸ ਮਹਿਲ ਦੇ ਚ, ਇਸ ਮਕਾਨ ਦੇ ਚ ਰਹਿਣਾ ਹੈ? ਨਹੀਂ, ਬਣਾ ਰਹੇ ਨੇ, ਖੇਲ ਹੈ, ਖੇਲ ਹੈ। ਮਕਾਨ ਬਣਾਉਂਦਿਆਂ ਦਿਨ ਲੰਘ ਗਿਆ, ਸ਼ਾਮਾਂ ਪੈ ਗਈਆਂ, ਮਾਂ ਨੇ ਆਵਾਜ਼ ਮਾਰੀ, ਚੱਲਣਾ ਹੁਣ ਘਰ, ਚਲੋ ਘਰ ਚੱਲਣਾ। ਖੁਸ਼ੀ ਖੁਸ਼ੀ ਨਾਲ ਮਕਾਨ ਬਣਾਏ ਸਨ, ਹੁਣ ਤੋੜਨ ਲੱਗ ਪਏ, ਮਿਟਾਉਣ ਲੱਗ ਪਏ। ਇੰਨੀ ਮਿਹਨਤ ਨਾਲ ਬਣਾਏ, ਹੁਣ ਮਿਟਾਉਣ ਲੱਗ ਪਏ। ਹੱਸਦਿਆਂ ਹੱਸਦਿਆਂ ਬਣਾਏ, ਹੁਣ ਮਿਟਾਉਣ ਲੱਗ ਪਏ। ਕਿਉਂ? ਦਰਅਸਲ ਬਣਾਉਣਾ ਵੀ ਖੇਲ ਸੀ, ਮਿਟਾਉਣਾ ਵੀ ਖੇਲ ਹੈ। ਧੰਦਾ ਨਹੀਂ ਹੈ, ਜੰਗ ਨਹੀਂ ਹੈ। ਆਵਨ ਜਾਨ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਸੰਸਾਰ ਦਾ ਪ੍ਰਗਟ ਹੋ ਜਾਣਾ, ਪਰਲੇ ਹੋ ਜਾਣਾ, ਇਹ ਪਰਮਾਤਮਾ ਦਾ ਖੇਲ ਹੈ, ਤਮਾਸ਼ਾ। ਆਵਨ ਜਾਨ ਇੱਕ ਖੇਲ ਬਣਾਇਆ, ਇਹ ਧੰਦਾ ਨਹੀਂ ਹੈ। ਅਗਰ ਧੰਦਾ ਹੁੰਦਾ ਤੇ ਹੁਣ ਤੱਕ ਰੱਬ ਥੱਕ ਗਿਆ ਹੁੰਦਾ। ਇਹ ਉਹਦਾ ਤਮਾਸ਼ਾ ਹੈ, ਖੇਲ ਹੈ।
ਇਹ ਉਹਦਾ ਵਪਾਰ ਨਹੀਂ, ਉਹਨੇ ਕੁਝ ਵੀ ਨਹੀਂ ਲੈਣਾ, ਖੇਲ ਹੈ ਉਹਦਾ, ਤਮਾਸ਼ਾ ਹੈ। ਇਸੇ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਜਿਹੜਾ ਜਮਿਆ ਉਸੇ ਨੇ ਮਿਟਣਾ, ਜਿਹੜਾ ਬਣਿਆ ਉਸੇ ਨੇ ਮਿਟਣਾ। ਤਮਾਸ਼ਾ ਹੈ, ਖੇਲ। ਆਵਨ ਜਾਨ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਜਦੋਂ ਖੇਲ ਖੇਲਦਾ ਹੈ ਤਾਂ ਅਨੇਕ ਰੂਪ ਧਾਰਨ ਕਰ ਲੈਂਦਾ ਹੈ। ਖੇਡਣ ਵਾਸਤੇ ਅਨੇਕਤਾ ਚਾਹੀਦੀ ਹੈ, ਦੋ ਟੀਮਾਂ ਚਾਹੀਦੀਆਂ ਨੇ, ਦਿਨ ਚਾਹੀਦਾ ਹੈ, ਰਾਤ ਚਾਹੀਦਾ ਹੈ, ਛੋਟੇ ਚਾਹੀਦੇ ਨੇ, ਵੱਡੇ ਚਾਹੀਦੇ ਨੇ, ਬੁਰੇ ਚਾਹੀਦੇ ਨੇ, ਭਲੇ ਚਾਹੀਦੇ ਨੇ, ਸਤਸੰਗ ਚਾਹੀਦਾ, ਕੁਸੰਗਤ ਚਾਹੀਦੀ, ਗੁਸਤਾਖੀ ਮਾਫ, ਅੰਮ੍ਰਿਤ ਦਾ ਰਸ ਚਾਹੀਦਾ, ਸ਼ਰਾਬ।